ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਖੜਕ ਸਿੰਘ ਖੜਕੇ ਨਾਲ ਆਪਣੇ ਪਿੰਡ ਦੀਆਂ ਖੜਕਦੀਆਂ ਤਾਜ਼ੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਮੇਰਾ ਪਿੰਡ ਜਿਹੜਾ ਕਦੇ ਘੁੱਗ ਵਸਦਾ ਪਿੰਡ ਸੀ, ਜਿੱਥੋਂ ਦੇ ਵਸਨੀਕ ਨੇੜਲੇ ਸ਼ਹਿਰਾਂ ਤੱਕ ਨਹੀਂ ਸਨ ਗਏ ਕਦੇ, ਉਹ ਅੱਜ ਕੱਲ੍ਹ ਇੰਟਰਨੈਸ਼ਨਲ ਹੋ ਗਿਆ ਹੈ। ਕੋਈ ਕੈਨੇਡਾ ਪਹੁੰਚ ਗਿਆ, ਕੋਈ ਇੰਗਲੈਂਡ ਪਹੁੰਚ ਗਿਆ, ਕੋਈ ਯੂਰਪ ਪਹੁੰਚ ਗਿਆ। ਪਿੰਡ 'ਚ ਜਿੱਥੇ ਕੱਖਾਂ ਦੀਆਂ ਕੁੱਲੀਆਂ ਸਨ, ਅੱਜ ਮਹਿਲ ਪੈ ਗਏ ਨੇ। ਪਰ ਅਫ਼ਸੋਸ ਦੀ ਗੱਲ, ਮੇਰੇ ਪਿੰਡ ਦੇ ਵਸਨੀਕਾਂ ਕੋਲ ਪਿੰਡ ਵਿੱਚ ਜ਼ਮੀਨ ਘੱਟ ਰਹਿ ਗਈ ਏ। ਕਮਰੇ ਬਹੁਤ ਨੇ, ਕਮਰੇ ਖਾਲੀ ਨੇ, ਕਬੂਤਰਾਂ ਨਾਲ ਸਜੇ ਹੋਏ ਨੇ। ਪਿੰਡ ਪਤਾ ਨਹੀਂ ਵਸਦਾ ਹੈ, ਵਸਦਾ ਘੱਟ, ਉਜੜਿਆ ਜ਼ਿਆਦਾ ਲੱਗਦਾ ਹੈ। ਪਤਾ ਨਹੀਂ ਇਹ ਪਿੰਡ ਦੀ ਤਰੱਕੀ ਏ ਕਿ ਪਿੰਡ ਪਿਛਾਂਹ ਨੂੰ ਗਿਆ ਏ। ਮੈਨੂੰ ਕੋਈ ਥੋਂ ਥੇਹ ਨਹੀਂ ਪਤਾ ਲੱਗੀ। ਤੁਹਾਨੂੰ ਸਮਝ ਆਈ ਤੇ ਕਮੈਂਟਾਂ 'ਚ ਦੱਸਿਓ।